ਸਤਿਗੁਰੂ ਤੀਨ ਭਵਨ ਕਾ ਥਾਮ, ਪਾਰ ਉਤਾਰੇ ਉਸ ਕਾ ਨਾਮ। ਕਰਮ ਕੁਕਰਮ ਕਰੇ ਕਿਉ ਬੰਦਾ, ਦੇਖ ਰਿਆ ਗੁਰ ਪਰਮਾਨੰਦਾ। ਚੰਗਾ ਕਰਮ ਕਰੇ ਵਡ ਭਾਗੀ, ਮੰਦਾ ਕਰਮ ਨਰਕ ਕਾ ਦਾਗੀ। ਗੁਰ ਗੁਰ ਨਾਮ ਹਰੀ ਕੀ ਮਾਲਾ, ਜੋ ਫੇਰੇ ਸਦ ਰਹੇ ਸੁਖਾਲਾ। ਨਿਰਗੁਣ ਸੁਰਗਣ ਮੇ ਅਵਿਨਾਸ਼ੀ, ਗੁਰ ਕਾ ਨਾਮਾ ਕਰਤ ਖਲਾਸੀ। ਸੁਣ ਕੇ ਰੋਗ ਸੋਗ ਮਿਟ ਜਾਈ, ਮਿਰਤਕ ਜੀਵਨ ਮੁਕਤੀ ਪਾਈ। ਸੁਣ ਕੇ ਸਤਿਗੁਰੂ ਜੀ ਕੀ ਬਾਣੀ, ਟੁੱਟੇ ਕਾਲ ਜਾਲ ਕੀ ਤਾਣੀ। ਸੁਣ ਕੇ ਤੀਨ ਭਵਨ ਕਾ ਸਾਈ, ਅੱਗੇ ਮਾਨ ਮਿਲੇ ਸਭ ਤਾਈ। ਸੁਣ ਕੇ ਦੀਨ ਦਿਆਲ ਗੋਪਾਲ, ਟੁੱਟੇ ਕੋੜ ਜਨਮ ਕਾ ਜਾਲ। ਸਿੱਧਾ ਸੁਰਗਪੁਰੀ ਨੂੰ ਜਾਵੈ, ਗਿਆਨ ਨਾਥ ਜਪ ਜਪੇ ਅਕਾਲ। ਗੁਰ ਕਾ ਨਾਮ ਜਪੇ ਇਕ ਤਾਰ, ਪੈਂਦੀ ਨਾ ਜਮਰੇ ਕੀ ਮਾਰ। ਹਾਰ ਕਾਰਜ ਵਿੱਚ ਹੋਵੇ ਜੀਤ, ਜੋ ਕਰਦਾ ਗੁਰ ਨਾਲ ਪ੍ਰੀਤ। ਸੱਚਖੰਡ ਵਸ ਜੁਗੋ ਜੁਗ ਢੋਲਾ, ਖੁਸੇ ਨਾਈ ਮਾਨਸ ਚੋਲਾ। ਰਹਿਣ ਸਦਾ ਭਰਪੂਰ ਭੰਡਾਰੇ, ਜੋ ਸਤਿਗੁਰ ਕਾ ਨਾਮ ਚਿਤਾਰੇ। ਗਿਆਨ ਨਾਥ ਸਿਮਰਨ ਗੁਰੂ ਕੇਰਾ, ਕਟੇ ਜਨਮ ਜਨਮ ਕਾ ਫੇਰਾ। ਰੇ ਜਮਦੂਤ ਹਾਥ ਨ ਲਾਇਓ, ਜਬ ਹਮ ਸਤਿਗੁਰ ਕਾ ਜਸ ਗਾਇਓ। ਏ ਜਮ ਆਪ ਪਿਆ ਪੁਨੀਤ, ਸੁਣ ਕੇ ਪਰਮੇਸ਼ਰ ਕੇ ਗੀਤ। ਇਸ ਕਾ ਦੋਸ਼ ਰਿਆ ਨਾ ਰਾਈ, ਸਿੱਧਾ ਸੁਰਗ ਮੰਡਲ ਕੋ ਜਾਈ। ਜਮਨ ਮਰਨ ਦੇ ਮਿਟੇ ਕਲੇਸ਼, ਸਦਾ ਵਸੇ ਸਤਿਗੁਰ ਕੇ ਦੇਸ਼। ਵਾਲਮੀਕ ਨਿਰੰਕਾਰ ਜੀ, ਔਗਣ ਬਖਸ਼ਣ ਹਾਰ ਜੀ। ਕਰੋ ਭਵਜਲੋਂ ਪਾਰ ਜੀ, ਦੀਨਾ ਨਾਥ ਦਤਾਰ ਜੀ। ਜੀਵ ਜੰਤ ਸਭ ਭੁੱਲਣ ਹਾਰ, ਭੁਵਨ ਭੁੱਲ ਗੁਰੂ ਕਰਤਾਰ। ਦੀਨ ਦਿਆਲ ਹਰੀ ਹਰਿ ਰਾਏ, ਚਰਨ ਕਮਲ ਸੰਗ ਲਗੋ ਲਗਾਏ। ਬਖਸ਼ ਲੋ ਬੜ ਪੁਰਖ ਸੁਆਮੀ, ਸਰਬ ਕਲਾ ਕੇ ਅੰਤਰ ਜਾਮੀ। ਰਾਖੋ ਸ਼ਰਨ ਪਿਆ ਕੀ ਲਾਜ, ਵਾਲਮੀਕ ਮਹਾਰਾਜ। ਗਿਆਨ ਨਾਥ ਕੀ ਬੰਦਨਾ, ਕੋੜ ਜਨਮ ਪੈ ਭੰਜਨਾ, ਰੋਗ ਸੋਗ ਦੁਖ ਖੰਡਣਾ। ਮਿਰਤਕ ਕੀ ਅਰਦਾਸ, ਸਤਿਗੁਰ ਤੁਮਰੇ ਪਾਸ। ਕੋੜ ਜਨਮ ਕੀ ਫਾਸ, ਦੁਖ ਦਰਦ ਕਾ ਨਾਸ਼। ਸੁਰਗ ਮੰਡਲ ਵਿੱਚ ਵਾਸ। ਸਭ ਖਾਲਕ ਦੇ ਮਾਲਕ ਪਾਲਕ, ਜੀਵ ਜੰਤ ਸਭ ਤੇਰੇ ਬਾਲਕ। ਅਜਰ ਅਮਰ ਪਰਮਾਤਮਾ, ਨੂਰ ਨਿਰੰਜਨ ਆਤਮਾ। ਘਟ ਘਟ ਮੇ ਪਰਵੇਸ਼, ਪੂਜਨ ਸ਼ੇਸ਼ ਗਣੇਸ਼। ਬ੍ਰਹਮਾ ਵਿਸ਼ਨ ਕਿਸ਼ਨ ਸ਼ਿਵ ਸ਼ੰਕਰ, ਘਟ ਘਟ ਮੇ ਤੂੰ ਹੀ ਵਸਨੰਤਰ। ਸਿਮਰਨ ਤੇਰਾ ਸੱਚਾ ਮੰਤਰ, ਭੂਤ ਪਾਤ ਸੁਣ ਹੋਤੇ ਉਡੰਤਰ। ਗਿਆਨਨਾਥ ਅੰਮ੍ਰਿਤ ਪ੍ਰਚਾਰ, ਗੁਰੂ ਵਾਲਮੀਕ ਦਾ ਮੰਗਲ ਚਾਰ। ਗਿਆਨਨਾਥ ਅੰਮ੍ਰਿਤ ਪ੍ਰਚਾਰ, ਗੁਰੂ ਵਾਲਮੀਕ ਦਾ ਮੰਗਲ ਚਾਰ।